ਫਿਰੋਜ਼ਪੁਰ ਦੇ ਵਿੱਚ ਅਕਾਲਗੜ੍ਹ ਗੁਰਦੁਆਰਾ ਰੋਡ ਦੇ ਬਾਹਰ ਗੋਲੀ ਚੱਲੀ। ਦੋ ਮੋਟਰਸਾਈਕਲ ਸਵਾਰ ਕੁਝ ਨੌਜਵਾਨਾਂ ਨੇ ਇੱਕ ਪਰਿਵਾਰ ਨੂੰ ਕਾਰ ਦੇ ਵਿੱਚ ਘੇਰ ਕੇ ਉਹਨਾਂ ਦੇ ਉੱਪਰ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ। ਫਾਇਰਿੰਗ ਦੇ ਵਿੱਚ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋਈ ਹੈ। ਫਿਰੋਜ਼ਪੁਰ ਦੇ ਗੁਰੂ ਘਰ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅਕਾਲਗੜ੍ਹ ਗੁਰਦੁਆਰਾ ਰੋਡ ਦੇ ਬਾਹਰ ਗੋਲੀ ਚੱਲੀ ਹੈ। ਗੋਲੀ ਦੇ ਵਿੱਚ ਜਿਹੜਾ ਹੈ ਗੋਲੀਬਾਰੀ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਦੋ ਮੋਟਰਸਾਈਕਲ ਸਵਾਰ ਨੌਜਵਾਨ ਜਿਹੜੇ ਨੇ ਉਹ ਆਏ ਤੇ ਪਰਿਵਾਰਾਂ ਨੂੰ ਘੇਰ ਲਿਆ। ਕਾਰ ਦੇ ਵਿੱਚ ਕਾਰ ਨੂੰ ਪੂਰੀ ਤਰੀਕੇ ਨਾਲ ਘੇਰ ਕੇ ਉਹਨਾਂ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ।
ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ, ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ ਹਾਂ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ।
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ
ਸਰ, ਇਹ ਰਹਿਣ ਵਾਲੇ ਫਿਰੋਜ਼ਪੁਰ ਦੇ ਹੀ ਹੈ?
ਹਾਂ। ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।
ਪਰ ਤੁਹਾਡਾ ਰਮੇਸ਼ ਸਿੰਘ ਹੈ ਜੀ, ਮੈਂ ਬਾਗ ਵਾਲੀ ਬਸਤੀ ਅਲੀ ਰੋਡ ਤੇ ਰਹਿੰਦਾ ਜੀ ਤੇ ਆਕਾਸ਼ਦੀਪ ਬੇਟਾ ਮੇਰਾ, ਉਹਦੀ ਡੈਥ ਹੋ ਚੁੱਕੀ ਆ ਤੇ ਹਰਪ੍ਰੀਤ ਸਿੰਘ ਆ, ਉਹਦੇ ਵੀ ਗੋਲੀਆਂ ਵੱਜੀਆਂ ਹੋਈਆਂ ਤੇ ਅਨਮੋਲ ਤੇ ਨਾਲ ਇੱਕ ਮੁੰਡਾ ਲੱਲੀ ਆ, ਲੱਲੀ ਦੀ ਵੀ ਡੈਥ ਹੋ ਗਈ। ਉਹਨਾਂ ਦੀ ਛੋਟੀ ਸਿਸਟਰ ਜੱਸੀ ਉਹਦਾ ਨਾਮ ਸੀਗਾ, ਉਹਦੀ ਮੈਰਿਜ ਰੱਖੀ 27 ਅਕਤੂਬਰ ਦੀ, ਉਹਦੀ ਵੀ ਡੈਥ ਹੋ ਗਈ। ਉਹਦਾ ਵਿਆਹ ਕਹਿਣ ਚੱਲੇ ਸੀਗੇ ਤੇ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ ਜੀ, ਮੈਂ ਕਹਿਣਾ ਕੁਛ।
ਕੀ ਮਾਮਲਾ ਕੀ ਸੀ ਭਾਜੀ?
ਕਿੰਨੇ ਲੋਕ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਨਹੀਂ, ਅਸੀਂ ਮੌਕੇ ਤੇ ਨਹੀਂ ਦੇਖਿਆ ਹੈ ਜੀ ਜਿਹੜਾ।
ਹੁਣ ਟੋਟਲ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ?
ਤਿੰਨ ਜਣਿਆਂ ਦੀ।
ਦੋ ਜਣੇ ਘਾਇਲ ਨੇ?
ਹਾਂਜੀ।
ਇਹ ਇੱਕੋ ਪਰਿਵਾਰ ਦੇ ਬੰਦੇ ਨੇ ਜੀ?
ਦੋ ਇੱਕੋ, ਦੋਨੋਂ ਹੀ ਦੋ ਪਰਿਵਾਰਾਂ ਦੇ ਨੇ, ਇੱਕ ਚਾਚੇ ਤਾਏ ਦੇ ਆ ਤੇ ਮੇਰੇ ਸਕੇ ਬੇਟੇ ਆ ਦੋਨੋਂ, ਆਕਾਸ਼ਦੀਪ ਤੇ ਉਹਦਾ ਵਿਆਹ ਸੀਗਾ।
ਜਿਹੜੀ ਕੁੜੀ ਦੀ ਡੈਥ ਹੋਈ ਉਹਦਾ ਵਿਆਹ ਸੀਗਾ ਜੀ?
ਤੇ ਤੁਹਾਡਾ ਬੇਟਾ ਸੀਗਾ ਜੀ ਆਕਾਸ਼?
ਹਾਂਜੀ, ਆਹ ਗੁੜੀਆ ਉਹਦੀ ਆਕਾਸ਼ਦੀਪ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਆਕਾਸ਼ ਦੀ ਕਿੰਨੀ ਏਜ ਹੈਗੀ ਹੈ?
ਉਹਦੀ 23 ਸਾਲ ਦੀ ਹੈ।
ਅਜੇ ਮੈਂ ਕੁਛ ਨਹੀਂ ਕਹਿ ਸਕਦਾ ਜੀ, ਜਿੰਨਾ ਚਿਰ ਮੇਰੇ ਕੋਲ ਆ ਨਾ।
ਇਹ ਤੁਹਾਡੇ ਬੱਚੇ ਸੀਗੇ ਜੀ?
ਹਾਂ ਜੀ, ਮੇਰੇ ਬੇਟੇ।
ਕੀ ਨਾਮ ਹੈ ਬੱਚਿਆਂ ਦਾ?
ਦਿਲਦੀਪ।
ਅੱਛਾ, ਕੁੜੀ ਦਾ ਨਾਮ ਕੀ ਸੀਗਾ?
ਜਸਪ੍ਰੀਤ।
ਤੇ ਤੁਹਾਡੇ
ਅਨਮੋਲਪ੍ਰੀਤ ਤੇ ਇੱਕ ਮੁੰਡਾ ਨਾਲ ਡਰਾਈਵਰ ਸੀਗਾ, ਆਕਾਸ਼ ਸੀਗਾ, ਇੱਕ ਜੰਟੀ ਸੀਗਾ ਮੁੰਡਾ।
ਆਕਾਸ਼ ਸੀ? ਇਹ ਕਿੱਥੇ ਜਾ ਰਹੇ ਸੀਗੇ?
ਇਹ ਕਿਤੇ ਕੰਮ ਹੀ ਚੱਲੇ ਸੀ ਕਿਤੇ, ਘਰੋਂ ਹੀ ਜਾ ਰਹੇ ਸੀ।
ਇਹ ਘਰੋਂ ਹੀ ਜਾ ਰਹੇ ਸੀ? ਤੇ ਫਿਰ ਹਮਲਾਵਰ ਪਿੱਛੋਂ ਆਏ ਆ?
ਪਤਾ ਨਹੀਂ, ਇੱਧਰੋਂ ਅੱਗੋਂ ਹੀ ਨਿਕਲੇ, ਅੱਗੋਂ ਹੀ ਉੱਡ ਅੱਗੋਂ ਹੀ ਆਏ ਨੇ ਉਧਰੋਂ, ਅੱਗੋਂ ਹੀ ਆਏ ਉਧਰੋਂ ਮੋੜ ਤੇ।
ਅੱਛਾ। ਅੱਛਾ, ਤੇ ਗੱਡੀ ਤੇ ਉਹਨਾਂ ਨੇ ਫਾਇਰ ਕੀਤੇ ਜੀ?
ਮੈਂ ਤਾਂ ਇੱਥੇ ਹੈਗਾ ਹੀ ਨਹੀਂ ਸੀਗਾ, ਮੈਨੂੰ ਇੰਨਾ ਹੀ ਪਤਾ ਨਹੀਂ। ਮੈਂ ਦੇਖਿਆ ਤੇ ਜੇ ਹੈ ਤਾਂ ਹੋਏ ਦੇਖਦੇ ਪਏ ਤੁਹਾਨੂੰ ਕਾਰ ਤੇ, ਤੁਸੀਂ ਵੇਖ ਹੀ ਆਏ ਜੀ। ਉਹ ਪਤਾ ਲੱਗੇਗਾ ਜਦ ਸਾਰਾ ਕੁਝ ਪਤਾ ਚੱਲੇਗਾ।